ਲੈ ਜੀ, ਆ ਜਾ ਮਿੱਤਰੋ, ਕਿੱਥੇ ਆ ਗਏ? ਹਾਂ ਵੀ ਕੀ ਚ ਕੀ ਬਣ ਰਿਹਾ?
ਬਈ ਪਹਿਲਾਂ ਤੁਹਾਨੂੰ ਦੱਸਿਆ ਸੀ ਨਾ, ਪਹਿਲਾਂ ਕੜਾਈਏ 'ਚ ਕੱਚ- ਆਪਣੀਆਂ ਪੀਨਟ ਪਾ ਲਓ, ਜਾਣੀ ਕਿ ਕੱਚੀ ਗਿਰੀ। ਕੱਚੀ ਗਿਰੀ ਤੋਂ ਥੋੜਾ ਸੇਕ ਲਵਾ ਲਓ। ਆਹ ਦੇਖੋ, ਜਿਵੇਂ ਐਂ ਜੇ ਹੁਣ ਨਾ ਮਾੜਾ ਮਾੜਾ ਮੱਛੀ ਜਿਹੀ ਜਾਵੇ ਹਨਾ, ਫਿਰ ਇਸ ਤੋਂ ਬਾਅਦ ਇਹਨੂੰ ਬੰਦ ਕਰ ਦਿਓ, ਠੀਕ। ਜਾਣੀ ਕਿ ਇਹਦਾ ਮਤਲਬ ਹੁੰਦਾ ਵੀ ਇਹ ਸਿਲਕੇ ਲੈ ਜਾਣਗੇ। ਤੇ ਫਿਰ ਤੁਹਾਨੂੰ ਉਹ ਵੀ ਦੱਸ ਦਿੰਦਾ, ਜਿਹੜੇ ਜਿੰਮ ਲਾਉਂਦੇ ਆ ਚੋਬਰ ਜਾਂ ਜਿੰਮ ਨਹੀਂ ਲਾਉਂਦੇ, ਖੇਡਦੇ ਆ, ਕੋਈ ਵੀ ਗੇਮ ਕਰਦੇ ਆ, ਉਹ ਘਰੇ ਬਣਾ ਸਕਦੇ ਆ। ਨਾਲੇ ਤਾਂ ਵਧੀਆ, ਨਾਲੇ ਘੈਂਟ, ਨਾ ਕੋਈ ਡਰ, ਕਿਉਂਕਿ ਆਪਾਂ ਆਪ ਚੀਜ਼ ਬਣਾਵਾਂਗੇ। ਤੁਹਾਨੂੰ ਦੱਸਾਂਗੇ ਇਹਦੇ ਚ ਕੀ ਕੀ ਪਊਗਾ ਖੁਰਾਕ ਲਈ, ਤਕੜਾ ਸਰੀਰ ਬਣਾਉਣ ਲਈ, ਚਾਹੇ ਮੋਟਾ ਸਰੀਰ ਚਾਹੇ ਪਤਲਾ, ਪਰ ਸਰੀਰ ਸਰੀਰ 'ਚ ਜਾਨ ਦੇਖੋ। ਠੀਕ ਹੈ, ਜ਼ਿਆਦਾ ਨਹੀਂ ਮਚਾਉਣੀ, ਇੰਨੀ ਕੀ ਮਚਾਉਣੀ ਆ।
ਗਿਰੀ।
ਹਾਂ, ਹੁਣ ਇੱਥੇ ਕੌਲੀ ਜਾਂ ਬਾਟੀ ਲੈ ਲਓ ਐਂ ਕਰਨ ਵਾਸਤੇ। ਲਿਆ ਕੌਲੀ ਬਾਟੀ ਨਹੀਂ।
ਬਾਟੀ ਲੈ ਲਓ ਇਦਾਂ ਦੀ।
ਬਾਟੀ ਵੀ ਸਹੀ ਹੈ। ਕੌਲੀ ਲਿਆ, ਕੌਲੀ ਜ਼ਿਆਦਾ ਵਧੀਆ ਰਹੂਗੀ। ਇਹਦੇ ਦੋ ਫਾਇਦੇ ਆ, ਇਹਦਾ ਪਾਊਡਰ ਵੀ ਬਣ ਜੂ, ਪਾਊਡਰ 'ਚ ਮਾੜਾ ਮੋਟਾ ਹੋਰ ਸਮਾਨ ਪਾ ਲਓ, ਬਨਾਨਾ ਸ਼ੇਕ 'ਚ ਪਾ ਕੇ, ਚਾਹੇ ਦੁੱਧ 'ਚ ਪਾ ਕੇ ਵੀ ਪਾ ਸਕਦੇ ਹਾਂ, ਤੇ ਪੀਨਟ ਬਟਰ ਵੀ ਬਣਾ ਸਕਦੇ ਹਾਂ।
ਪਾਪੇ ਨੂੰ ਪਾਣੀ ਦੇਖਣਾ ਸੀ।
ਪਾਪੇ ਨੂੰ ਪਾਣੀ ਫੜਾਇਆ ਤੇ ਕਰ ਦੇ।
ਬੰਦ ਕਰਦਾ। ਲੈ ਵੀ।
ਆ ਗੜਬੀ ਚ।
ਇਹ ਤੋਂ ਬਾਅਦ ਮੇਰੇ ਕਾਹ ਛਿਲਕੇ ਰਹਿਣ ਲੱਗ ਜਾਂਦੇ ਤਾਂ ਹੱਥਾਂ ਨਾਲ ਹੀ ਮਲ ਸਕਦੇ, ਹੱਥਾਂ ਨਾਲ ਵੀ ਮਲ ਸਕਦੇ ਸੀ।
ਲਾਈ ਨਾ। ਲਾਈ ਸਰ, ਇੱਥੇ ਨਾ ਡੱਕੇ ਜਾਂ ਫੂਲ ਚ ਉਧਰ ਟੱਕਰ। ਫੂਲ ਵਾਲੀ ਹੈ।
ਸਵਾਦ ਆ, ਖਾ ਲੈ ਬਹਿ ਕੇ।